ਇਸ ਔਰਤ ਨੂੰ ਇੱਕ ਖਿਡੌਣੇ ਦੀ ਤਰ੍ਹਾਂ ਵੇਚਿਆ ਗਿਆ ਤੇ ਖਰੀਦਿਆ ਗਿਆ।
ਹਾਂਜੀ, ਉਹਨੇ ਗਾਂਹ ਦੀ ਗਾਂਹ ਵੇਚ ਦਿੱਤਾ ਬਾਅਦ 'ਚ।
ਕਿੰਨੇ ਵੇਚਿਆ?
ਤਾਏ ਦੇ ਲੜਕੇ ਨੇ, ਹਾਂਜੀ।
ਤਾਏ ਦੇ ਲੜਕੇ ਨੇ ਗਾਂਹ ਵੇਚਿਆ?
ਹਾਂਜੀ।
ਉਹ ਤਸ਼ੱਦਦ ਇਸ ਦੇ ਉੱਤੇ ਢਾਇਆ ਗਿਆ ਜੋ ਸ਼ਾਇਦ ਕੋਈ ਪਸ਼ੂਆਂ ਤੇ ਵੀ ਨਹੀਂ ਢਾਉਂਦਾ।
ਗਿਆਰਾਂ ਸਾਲ ਹੋ ਗਏ।
ਗਿਆਰਾਂ ਸਾਲ ਹੋ ਗਏ।
ਹਾਂਜੀ।
ਕੁੱਟਦੀ ਵੀ ਸੀ ਤੁਹਾਨੂੰ?
ਕੁੱਟਦੀ ਵੀ ਸੀ ਬਾਹਰ।
ਕਿੰਨਾ ਕੁ ਕੁੱਟਦੇ ਸੀ?
ਕੁੱਟਦੀ, ਮਾਰਦੀ, ਬਾਹਰ ਕੱਢ ਦਿੰਦੀ, ਭੁੱਖੇ ਰੱਖਦੀ।
ਵਿਆਹ ਤੋਂ ਬਾਅਦ ਘਰ ਵਾਲੇ ਨੇ ਦੂਜੀ ਔਰਤ ਦੇ ਚੱਕਰ ਦੇ ਵਿੱਚ ਕੱਢ ਦਿੱਤਾ ਸੀ ਘਰੋਂ ਬਾਹਰ।
ਜਨਾਨੀ ਲਿਆ ਸੀ ਹੋਰ, ਹਾਂਜੀ।
ਜਨਾਨੀ ਹੋਰ ਲੈ ਆਇਆ?
ਘਰ ਵਾਲੀ ਹੋਰ ਲਿਆ ਸੀ, ਹਾਂਜੀ।
ਤੁਹਾਨੂੰ ਕੀ ਕਰਤਾ?
ਮੈਨੂੰ ਬਾਹਰ ਕੱਢ ਦਿੱਤਾ ਘਰੋਂ।
ਘਰੋਂ ਬਾਹਰ ਕੱਢਤਾ?
ਹਾਂਜੀ।
ਅੱਛਾ, ਬੱਚਾ ਸਮੇਤ?
ਹਾਂਜੀ, ਬੱਚੇ ਨੂੰ ਮੈਨੂੰ ਬਾਹਰ ਕੱਢ ਦਿੱਤਾ। ਉਹਨਾਂ ਨੂੰ ਡਰ ਸੀ ਵੀ ਇਹ ਚਲੀ ਗਈ ਤਾਂ ਅਸੀਂ ਪੈਸੇ ਕਿੱਥੋਂ ਕਮਾਉਣੇ।
ਅੱਛਾ, ਪੈਸੇ ਕਮਾਉਂਦੇ ਸੀ।
ਪੈਸੇ ਵਾਲੇ ਕਿੱਥੋਂ।
ਜੋ ਮਾਮਲਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਇਸ ਨੂੰ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਦਰਅਸਲ ਇੱਕ ਔਰਤ ਨੂੰ ਖਿਡੌਣੇ ਦੀ ਤਰ੍ਹਾਂ ਵੇਚਿਆ ਤੇ ਖਰੀਦਿਆ ਗਿਆ। ਸਿਰਫ ਇੰਨਾ ਹੀ ਨਹੀਂ, ਉਸ ਤੇ ਉਹ ਤਸ਼ੱਦਦ ਢਾਇਆ ਗਿਆ ਜੋ ਸ਼ਾਇਦ ਕੋਈ ਪਸ਼ੂਆਂ ਤੇ ਵੀ ਨਹੀਂ ਢਾਉਂਦਾ। ਜਾਣਕਾਰੀ ਅਨੁਸਾਰ ਇਸ ਔਰਤ ਦਾ ਵਿਆਹ ਜਲੰਧਰ ਦੇ ਹੀ ਇੱਕ ਨੌਜਵਾਨ ਦੇ ਨਾਲ ਹੋਇਆ ਸੀ ਅਤੇ ਉਹਨਾਂ ਦੇ ਘਰ ਇੱਕ ਧੀ ਪੈਦਾ ਹੋਈ। ਵਿਆਹ ਤੋਂ ਬਾਅਦ ਸਭ ਕੁਝ ਠੀਕ ਚੱਲ ਰਿਹਾ ਸੀ, ਪਰ ਅਚਾਨਕ ਉਸ ਦੇ ਪਤੀ ਨੇ ਦੂਜਾ ਵਿਆਹ ਕਰਵਾ ਲਿਆ ਅਤੇ ਧੀ ਨੂੰ ਆਪਣੇ ਕੋਲ ਰੱਖ ਕੇ ਪੀੜਤਾ ਨੂੰ ਘਰੋਂ ਬਾਹਰ ਕੱਢ ਦਿੱਤਾ।
ਕੀ ਨਾਮ ਤੇਰਾ?
ਹਾਂਜੀ, ਰਮਨਦੀਪ ਕੌਰ ਹੈਗਾ।
ਰਮਨਦੀਪ ਕੌਰ। ਰਮਨਦੀਪ ਕੌਰ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ। ਜੀ, ਜਲੰਧਰ ਦੇ।
ਜਲੰਧਰ ਕਿਹੜਾ ਪਿੰਡ, ਰਮਨਦੀਪ?
ਪਿੰਡ ਚਿੱਤਿਆਣੀ ਜੀ।
ਅੱਛਾ, ਤੇ ਵਿਆਹੇ ਕਿੱਥੇ ਤੁਸੀਂ?
ਵਿਆਹੇ ਸ਼ਾਹਕੋਟ ਸੀ ਵਿਆਹੀ, ਹਾਂਜੀ।
ਸ਼ਾਹਕੋਟ ਵਿਆਹੇ ਸੀ।
ਹਾਂਜੀ।
ਕਿੰਨੇ ਸਾਲ ਹੋ ਗਏ ਵਿਆਹ ਹੋਏ ਨੂੰ?
ਵਿਆਹ ਨੂੰ ਹਾਂਜੀ, ਜ਼ਿਆਦਾ ਹੀ ਹੋ ਗਿਆ ਹੁਣ, ਹਾਂਜੀ।
ਬਾਰਾਂ ਤੇਰਾਂ ਸਾਲ ਹੋ ਗਏ ਕਿ ਜ਼ਿਆਦਾ? ਅੱਛਾ ਅੱਛਾ, ਜ਼ਿਆਦਾ ਦੇਰ ਹੋ ਗਈ।
ਹਾਂਜੀ।
ਤੇ ਉਹ ਘਰ ਵਾਲਾ ਕੀ ਕਰਦਾ ਸੀ ਤੁਹਾਡਾ?
ਘਰ ਵਾਲਾ ਆਟੋ ਚਲਾਉਂਦਾ ਸੀ, ਟੈਂਪੂ। ਹਾਂਜੀ ਹਾਂਜੀ।
ਆਟੋ ਚਲਾਉਂਦਾ ਸੀ। ਕੀ ਗੱਲਬਾਤ ਹੋਈ? ਲੜਕੀ ਲਿਆ ਕੋਈ ਜਨਾਨੀ ਲਿਆ ਕੱਢ ਕੇ ਕੀ?
ਜਨਾਨੀ ਲਿਆ ਸੀ ਹੋਰ, ਹਾਂਜੀ।
ਜਨਾਨੀ ਹੋਰ ਲੈ ਆਇਆ?
ਘਰ ਵਾਲੀ ਹੋਰ ਲਿਆ ਸੀ, ਹਾਂਜੀ।
ਤੁਹਾਨੂੰ ਕੀ ਕਰਤਾ?
ਮੈਨੂੰ ਬਾਹਰ ਕੱਢ ਦਿੱਤਾ ਘਰੋਂ।
ਘਰੋਂ ਬਾਹਰ ਕੱਢਤਾ?
ਹਾਂਜੀ।
ਅੱਛਾ, ਬੱਚਾ ਸਮੇਤ?
ਹਾਂਜੀ, ਬੱਚੇ ਤੇ ਮੈਨੂੰ ਬਾਹਰ ਕੱਢ ਦਿੱਤਾ ਉਹਨੇ।
ਅੱਛਾ, ਫਿਰ ਤੇ ਤੁਹਾਡਾ ਤਾਏ ਦੇ ਲੜਕੇ ਨੇ ਕੀ ਗੱਲਬਾਤ ਹੋਈ?
ਹਾਂਜੀ। ਹਾਂਜੀ, ਉਹਨੇ ਗਾਂਹ ਦੀ ਗਾਂਹ ਵੇਚ ਦਿੱਤਾ ਬਾਅਦ 'ਚ।
ਕਿੰਨੇ ਵੇਚਿਆ?
ਤਾਏ ਦੇ ਲੜਕੇ ਨੇ, ਹਾਂਜੀ।
ਤਾਏ ਦੇ ਲੜਕੇ ਨੇ ਗਾਂਹ ਵੇਚਿਆ?
ਹਾਂਜੀ।
ਅੱਛਾ, ਉਸ ਤੋਂ ਬਾਅਦ ਕੌਣ ਲੈ ਆਇਆ ਤੈਨੂੰ?
ਹਾਂਜੀ, ਜੋਤੀ ਲਈ ਸੀ ਰਾਜਸਥਾਨ ਚ, ਹਾਂਜੀ।
ਜੋਤੀ ਕਿੱਥੋਂ ਦੀ ਰਹਿਣ ਵਾਲੀ? ਫਿਰੋਜ਼ਪੁਰ ਦੀ?
ਉਹ ਰਾਜਸਥਾਨ ਚ, ਹਾਂਜੀ।
ਅੱਛਾ, ਰਾਜਸਥਾਨ ਦੀ।
ਹਾਂਜੀ, ਰਾਜਸਥਾਨ ਚ ਰਹਿਣ ਵਾਲੀ ਸੀ।
ਅੱਛਾ, ਇੱਥੇ ਲਈ ਫਿਰੋਜ਼ਪੁਰ ਤੈਨੂੰ?
ਹਾਂਜੀ ਹਾਂਜੀ, ਇੱਥੇ ਲਈ ਫਿਰੋਜ਼ਪੁਰ 'ਚ।
ਤੇ ਅੱਗੇ ਕਿੱਥੇ ਵੇਚਤਾ?
ਉਹਨੇ ਗਾਂਹ ਦੀ ਗਾਂਹ ਵੇਚ ਵੇਚਿਆ ਇੱਥੇ ਆਪਣੀ ਮਾਂ ਕੋਲ ਛੱਡ ਗਈ ਹੈਗੀ।
ਮਾਂ ਕੋਲ ਛੱਡ ਕੇ?
ਆਪਣੀ ਮਾਂ ਨੇ ਲਾਲਚ ਚ ਵੇਚਿਆ ਪਹਿਲਾਂ।
ਅਗਾਂਹ ਵੇਚਤਾ?
ਹਾਂਜੀ।
ਕਿੱਥੇ ਵੇਚਿਆ, ਰਾਜਸਥਾਨ?
ਲਾਲਚੀ ਲੋਕ ਹੈ, ਹਾਂਜੀ। ਗਾਂਹ ਦੀ ਗਾਂਹ ਵੇਚਣ ਨੂੰ।
ਤੇ ਮਾਂ
ਆਖਰ ਉਹ ਆਪਣੇ ਪੇਕੇ ਘਰ ਆ ਗਈ। ਇੱਥੇ ਵੀ ਮੁਸੀਬਤਾਂ ਨੇ ਉਸ ਨੂੰ ਨਹੀਂ ਛੱਡਿਆ ਅਤੇ ਉਸ ਦੇ ਮਾਪੇ ਉਸ ਨੂੰ ਛੱਡ ਕੇ ਤੁਰ ਗਏ। ਮਾਪਿਆਂ ਦੀ ਮੌਤ ਮਗਰੋਂ ਪਰਿਵਾਰ ਨੂੰ ਬੋਝ ਲੱਗਣ ਲੱਗ ਪਈ ਤਾਂ ਚਚੇਰੇ ਭਰਾਵਾਂ ਨੇ ਉਸ ਨੂੰ ਰਾਜਸਥਾਨ ਦੇ ਵਿੱਚ ਇੱਕ ਕੁੜੀ ਦੇ ਕੋਲ ਵੇਚ ਦਿੱਤਾ। ਥੋੜੇ ਸਮੇਂ ਬਾਅਦ ਹੀ ਉਹ ਕੁੜੀ ਪੀੜਤਾ ਨੂੰ ਫਿਰੋਜ਼ਪੁਰ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਆਪਣੀ ਮਾਂ ਕੋਲ ਛੱਡ ਗਈ, ਜਿੱਥੇ ਉਕਤ ਔਰਤ ਦੇ ਕੋਲੋਂ ਗਿਆਰਾਂ ਸਾਲ ਕੰਮ ਕਰਵਾਇਆ ਗਿਆ, ਪਸ਼ੂਆਂ ਵਾਂਗ ਬੱਕਰੀਆਂ ਚਰਵਾਈਆਂ ਗਈਆਂ, ਸੰਗਲਾਂ ਨਾਲ ਬੰਨੀ ਰੱਖਿਆ ਤੇ ਉਸ ਦੇ ਉੱਤੇ ਤਸ਼ੱਦਦ ਵੀ ਢਾਇਆ ਗਿਆ।
ਘਰੇ ਬੱਕਰੀਆਂ ਚਰਾਉਣੀਆਂ, ਹਾਂਜੀ, ਗਿਆਰਾਂ ਸਾਲ ਹੋ ਗਏ।
ਕੁੱਟ ਗਿਆਰਾਂ ਸਾਲ ਹੋ ਗਏ ਨੇ। ਕੁੱਟਦੀ ਵੀ ਸੀ ਤੁਹਾਨੂੰ?
ਹਾਂਜੀ, ਇੱਧਰ ਹਾਂਜੀ, ਕੁੱਟਦੀ ਵੀ ਸੀ ਬਾਹਰ, ਕੁੱਟਦੀ ਮਾਰਦੀ ਬਾਹਰ ਕੱਢ ਦਿੰਦੀ, ਭੁੱਖੇ ਰੱਖਦੀ।
ਕਿੰਨਾ ਕੁ ਕੁੱਟਦੀ ਸੀ? ਇਹ ਕੀ ਇਹ ਜਿਹੜੇ ਆ ਨਿਸ਼ਾਨ ਨੇ ਇਹਦੇ ਨਾਲ, ਇਹ ਕੀ ਹੋਇਆ ਕੀ?
ਇਹ ਸੰਗਲਾਂ ਦੇ ਨਿਸ਼ਾਨ ਨੇ, ਸੰਗਲ ਲਾ ਕੇ ਬੰਨ੍ਹਦੇ।
ਇੰਨਾ ਕੁ ਤਸ਼ੱਦਦ ਹੈ?
ਹਾਂਜੀ, ਪੀਟੀਆਈ ਵੀ ਰੱਖਦੇ ਹਾਂਜੀ।
ਸੰਗਲਾਂ ਨਾਲ ਬੰਨ੍ਹ ਕੇ ਰੱਖਦੇ ਸੀ, ਬਾਹਰ ਨਹੀਂ ਨਿਕਲਣ ਦਿੰਦੇ?
ਸੰਗਲਾਂ ਨੂੰ ਬੰਨ੍ਹ ਕੇ ਰੱਖਦੇ ਸੀ। ਨਹੀਂ ਜੀ, ਬਾਹਰ ਨਹੀਂ ਨਿਕਲਦੇ, ਉਹਨਾਂ ਨੂੰ ਡਰ ਸੀ ਵੀ ਇਹ ਚਲੀ ਗਈ ਤਾਂ ਅਸੀਂ ਪੈਸੇ ਕਿੱਥੋਂ ਕਮਾਉਣੇ, ਪੈਸੇ ਵਾਲੇ ਕਿੱਥੋਂ।
ਅੱਛਾ, ਪੈਸੇ ਕਮਾਉਂਦੇ ਸੀ ਤੁਹਾਡੇ? ਠੀਕ ਹੈ।
ਹਾਂਜੀ, ਉਹਨਾਂ ਨੂੰ ਸੀ ਵੀ ਗਾਂ ਦੀ ਖਾ ਚਲੋ ਵੇਚਦੇ ਤਾਂ ਹੈਗੇ, ਸਾਡੀ ਮੰਨਦੀ ਆ ਵੀ ਨਾ ਜਾਣਾ ਕਿੱਥੇ ਇਹਨੇ ਰਮਨ ਵੀ ਕਿਹੜਾ ਕੋਈ ਸਿਰ ਤੇ ਹੋਵੇ ਤਾਂ ਜਾਵੇ।
ਹਾਂ, ਤੇ ਹੋਰ ਕੀ ਕੰਮ ਕਰਾਉਂਦੇ ਸੀ?
ਘਰ ਦਾ ਕੰਮ ਸਾਰਾ ਕਰਵਾਉਣਾ, ਹਾਂਜੀ।
ਘਰ ਦਾ ਕੰਮ, ਬੱਕਰੀਆਂ ਬੁੱਕਰੀਆਂ ਦੇ?
ਹਾਂਜੀ, ਬੱਕਰੀਆਂ ਚਰਾਉਣੀਆਂ, ਹਾਂਜੀ, ਘਰ ਦਾ ਵੀ ਸਾਰਾ ਕਰਨਾ, ਹਾਂਜੀ।
ਅੱਛਾ,
ਉਹ ਕਮਾਈ ਦਾ ਸਾਧਨ ਉਹਨਾਂ ਨੂੰ ਬਾਹਲਾ ਬਣਾ ਲਿਆ ਮੈਨੂੰ ਸਗੋਂ, ਹਾਂਜੀ।
ਪੈਸੇ ਦੀ ਕਮਾਈ ਦਾ ਸਾਧਨ ਬਣਾਇਆ ਸੀ ਤੇਰੇ ਕੋਲ? ਤੇਰੇ ਕੋਲ? ਅੱਛਾ, ਹੋਰ ਕਿੱਥੇ ਵੇਚਿਆ ਸੀ ਤੈਨੂੰ ਉਹਨਾਂ?
ਹਾਂਜੀ, ਮੈਨੂੰ ਪਹਿਲਾਂ ਅੱਸੀ ਹਜ਼ਾਰ 'ਚ ਵੇਚਿਆ ਰਾਜਸਥਾਨ 'ਚ।
ਇੱਥੇ? ਇੱਥੇ ਵੀ ਵੇਚਿਆ? ਕਿੰਨੀ ਜਗ੍ਹਾ ਤੇ ਵੇਚਿਆ ਤੈਨੂੰ?
ਰਾਜਸਥਾਨ 'ਚ ਵੇਚ ਦਿੱਤਾ।
ਚਾਰ ਜਗ੍ਹਾ ਤੇ? ਕਿੰਨੀ ਜਗ੍ਹਾ ਤੇ?
ਹਾਂ, ਚਾਰ ਜਗ੍ਹਾ ਵੇਚਿਆ ਹੈਗਾ, ਹਾਂਜੀ।
ਚਾਰ ਜਗ੍ਹਾ ਤੇ ਵੇਚਿਆ?
ਹਾਂਜੀ,
ਅੱਛਾ,
ਚਾਰ ਜਗ੍ਹਾ ਵੇਚ ਦਿੱਤਾ।
ਤੇ ਗਾਂਹ ਦੀ ਗਾਂਹ ਵੇਚ ਦਿੰਦੇ ਸੀਗੇ?
ਹਾਂਜੀ,
ਤੇ ਕਿਸ ਤਰ੍ਹਾਂ ਤੁਸੀਂ ਬਚ ਕੇ ਨਿਕਲ ਆਉਂਦੇ ਸੀਗੇ?
ਪਤਾ ਨਹੀਂ ਮਾਂ।
ਆਪਣੇ ਰਾਹੀਂ ਨਿਕਲਦੇ ਸੀ, ਬਚ ਕੇ ਕਿਵੇਂ?
ਹਾਂਜੀ ਹਾਂਜੀ।
ਠੀਕ।
ਸਿੱਖ ਜਥੇਬੰਦੀਆਂ ਨੇ ਇਸ ਔਰਤ ਦੀ ਮਦਦ ਕੀਤੀ ਹੈ। ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਹੈ ਕਿ ਇੱਕ ਦਿਨ ਪੀੜਤਾ ਉੱਥੋਂ ਕਿਸੇ ਤਰ੍ਹਾਂ ਜਾਨ ਬਚਾ ਕੇ ਫਿਰੋਜ਼ਪੁਰ ਦੇ ਇੱਕ ਗੁਰੂ ਘਰ ਪੁੱਜੀ ਅਤੇ ਪਾਠੀ ਸਿੰਘਾਂ ਨੂੰ ਸਾਰੀ ਗੱਲਬਾਤ ਦੱਸੀ, ਜਿਸ ਤੋਂ ਬਾਅਦ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਜੀ ਗੁਰਅਵਤਾਰ ਸਿੰਘ, ਪਿੰਡ ਮੇਰਾ ਮਰਖਾਈ, ਪਰ ਮੈਂ ਨਰਾਇਣਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਬਤੌਰ ਗ੍ਰੰਥੀ ਸਿੰਘ ਦੀ ਸੇਵਾ ਜਿਹੜੀ ਆ ਨਿਭਾ ਰਿਹਾ। ਤੇ ਪਿਛਲੇ ਦਿਨੀ ਇਹ ਵਿਚਾਰੀ ਬੱਚੀ ਮੇਰੇ ਕੋਲੇ ਆਈ ਤੇ ਆ ਕੇ ਇਹਨੇ ਪਾਣੀ ਮੰਗਿਆ, ਪਰ ਇਹ ਬਹੁਤ ਡਰੀ ਹੋਈ ਸੀ, ਘਬਰਾਈ ਹੋਈ ਸੀ। ਪਿੱਛੇ ਇਹਦੇ ਦੋ ਚਾਰ ਨੌਜਵਾਨ ਸੀਗੇ, ਉਹ ਇਹਨੂੰ ਫੜਨ ਵਾਸਤੇ ਆਏ ਤੇ ਮਗਰ ਹੋਏ ਲੱਗੇ ਹੋਏ ਸਨ।
ਮਗਰ ਲੱਗੇ ਸੀਗੇ?
ਤੇ ਜਦੋਂ ਇਹ ਆ ਕੇ ਮੇਰੇ ਤੋਂ ਪਾਣੀ ਮੰਗਿਆ ਤੇ ਮੈਂ ਕਿਹਾ ਵੀ ਅਹ ਰੁਕ ਜਾ ਵੀਰੇ, ਮੈਂ ਦੇ ਦਿੰਦਾ। ਅੱਗੇ ਹੋਰ ਆ ਗਈ, ਇਹ ਕ- ਘਬਰਾ ਕੇ, ਮੈਂ ਕਿਹਾ ਵੀ ਰੁਕ ਜਾ। ਜਦੋਂ ਦੇਖੇ, ਕਹਿੰਦੇ ਮੈਨੂੰ ਮੈਂ ਕੁੱਟਦੇ ਆ ਕੇ ਮੈਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ। ਮੈਂ ਕਿਹਾ ਕਿਉਂ ਕੁੱਟਿਆ ਜਾਂਦਾ? ਕਹਿੰਦੇ ਮੈਂ ਮੇਰੇ ਸਹੁਰੇ ਪਤਾ ਨਹੀਂ ਇਹਨਾਂ ਨੂੰ ਕੀ ਆਇਆ ਦਿਮਾਗ ਦੇ ਵਿੱਚ। ਤੇ ਜਦੋਂ ਇਹ ਆ ਕੇ, ਮੈਂ ਕਿਹਾ ਵੀ ਮੈਨੂੰ ਮੈਂ ਦੇਖਦਾ ਕੌਣ ਮਾਰਦਾ ਤੈਨੂੰ। ਜਦੋਂ ਮੈਂ ਬਾਹਰ ਗਿਆ ਤੇ ਤੇ ਦੋ ਨੌਜਵਾਨ ਸੀ, ਦੋ ਬ- ਦੋ ਬੰਦੇ ਹੋਰ ਸੀ, ਇੱਕ ਸਿਆਣੀ ਉਮਰ ਦਾ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਇੱਕ ਬੰਦਾ ਹੋਰ ਸੀ। ਚਾਰ ਬੰਦੇ ਆ ਗਏ ਤੇ ਇਹ ਵਿਚਾਰੀ ਪੇਟੀਆਂ ਵਾਲੇ ਕਮਰੇ ਦੇ ਵਿੱਚ ਪਿੱਛੇ ਉਹਨਾਂ ਨੂੰ ਵੇਖ ਕੇ ਜਿਹੜੀ ਆ ਲੁੱਕ ਗਈ।
ਡਰੀ ਵੀ ਸਹਿਮੀ ਸੀ?
ਡਰੀ, ਬਿਲਕੁਲ ਡਰੀ ਹੋਈ ਸੀ। ਤੇ ਇਹਦੇ ਹਾਲਾਤ ਜਿਹੜੇ ਸਨ ਉਹ ਇੰਨੇ ਵਧੀਆ ਨਹੀਂ ਸੀਗੇ।
ਹਾਂ।
ਅਹ ਜਿਹੜੇ ਕੱਪੜੇ ਸੀਗੇ ਉਹ ਮੈਲੇ, ਤੇ ਇਹਦੇ ਲੱਤਾਂ ਦੇ ਵਿੱਚੋਂ ਵੀ ਵਿਚਾਰੀ ਦੇ ਉਹ ਖੂਨ ਜਿਹੜਾ ਵਗ ਰਿਹਾ ਸੀ, ਜ਼ਖਮ ਜਿਹੜੇ।
ਫਿਲਹਾਲ ਸਿੱਖ ਜਥੇਬੰਦੀਆਂ ਵੱਲੋਂ ਕੀਤੀ ਗਈ ਮਦਦ ਤੋਂ ਬਾਅਦ ਔਰਤ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਜਾਣਕਾਰੀ ਮੁਤਾਬਕ ਪੀੜਤ ਰਮਨਦੀਪ ਕੌਰ ਨੇ ਕਿਹਾ ਹੈ ਕਿ ਉਹ ਮੂਲ ਰੂਪ ਤੋਂ ਜਲੰਧਰ ਦੀ ਰਹਿਣ ਵਾਲੀ ਹੈ।
ਮੇਰਾ ਨਾਮ ਗੁਰਵੀਰ ਸਿੰਘ, ਗੱਤਕਾ ਪਾਰਟੀ।
ਹਾਂਜੀ। ਹਾਂਜੀ, ਗੁਰਵੀਰ ਸਿੰਘ, ਕੀ ਕਹਿਣਾ ਚਾਹੁੰਦੇ?
ਹਾਂਜੀ।
ਅੱਜ ਤੁਹਾਡੇ ਕੋਲ ਲੜਕੀ ਆਈ ਏ, ਲੜਕੀ ਤੁਸੀਂ ਰੱਖਿਆ ਹੈ, ਲੜਕੀ ਕੀ ਕਹਿ ਰਹੀ ਹੈ, ਮਤਲਬ ਕੀ ਕੀ ਕਿੱਦਾਂ ਦਾ ਤਸ਼ੱਦਦ ਹੋਇਆ?
ਇਹਨਾਂ ਬੇ ਜਿਹਨੂੰ ਕਹਿ ਸਕਦੇ ਆ ਜੀ, ਕੋਈ ਸ਼ਬਦ ਨਹੀਂ ਜਿਹੜਾ ਬੱਚੀ ਦੇ ਉੱਤੇ ਤਸ਼ੱਦਦ ਹੋਇਆ। ਪਸ਼ੂਆਂ ਨਾਲ ਵੀ ਲੋਕ ਐਸਾ ਤਸ਼ੱਦਦ ਨਹੀਂ ਕਰਦੇ। ਜਦੋਂ ਇਹਦੇ ਹਾਲਾਤ ਵੇਖੇ, ਇਹਦੀਆਂ ਲੱਤਾਂ 'ਚ ਕੀੜੇ ਪਏ, ਕਿਰਮ ਪਏ ਹੋਏ ਸੀ। ਬੱਚੀ ਬਾਬਾ ਜੀ ਦੇ ਕੋਲੇ ਆ ਕੇ ਇੰਨੀ ਸਹਿਮੀ ਹੋਈ ਸੀ। ਵੇਖੋ, ਸਾਰੇ ਪਿੰਡ ਨੂੰ ਛੱਡ ਕੇ ਇਹਨੂੰ ਗੁਰੂ ਘਰ ਦਿਸਿਆ ਵੀ ਜੇ ਮੈਨੂੰ ਅੱਜ ਬਚਾ ਸਕਦਾ ਤੇ ਗੁਰੂ ਘਰ ਬਚਾ ਸਕਦਾ, ਤੇ ਗੁਰੂ ਨੇ ਗੁਰੂ ਕਿਰਪਾ ਕਰਕੇ ਬਾਂਹ ਫੜ ਲਈ। ਜਦੋਂ ਇਹ ਬੱਚੀ ਨੂੰ ਅਸੀਂ ਆ ਕੇ ਮਿਲੇ, ਇਹਨੂੰ ਇੰਨਾ ਹੌਸਲਾ ਹੋ ਗਿਆ, ਕਹਿੰਦੀ ਮੈਨੂੰ ਮੇਰੇ ਸੌ ਸਿੰਘ ਮਿਲ ਪਿਆ ਮੈਨੂੰ ਮੇਰਾ ਹਾਂ ਜੀ ਜੀ ਕਹਿੰਦੀ ਮੇਰੇ ਸੌ ਵੀਰ ਹੋ ਗਿਆ।
ਵੀ ਮੈਂ ਸਵਰਗ 'ਚ ਆ ਗਈ ਹਾਂ, ਮਤਲਬ ਨਰਕ 'ਚ ਨਿਕਲ ਚੁੱਕੀ ਹਾਂ।
ਅਸੀਂ ਸੌ ਡੇਢ ਸੌ ਸਿੰਘ ਸੀ ਜਥੇਬੰਦੀਆਂ, ਜਦੋਂ ਇਹਨੂੰ ਜਾ ਕੇ ਉੱਥੇ ਫੜਿਆ ਉਹ ਬੀਬੀ ਨੂੰ, ਬਹੁਤ ਜ਼ਿਆਦਾ ਹੌਸਲੇ 'ਚ ਹੋ ਗਈ ਸੀ। ਵੇਖੋ, ਜਿਹੜੀ ਪੰਜਾਬ ਦੀ ਧਰਤੀ ਦੇ ਉੱਤੇ ਅਸੀਂ ਹੋਰਾਂ ਦੀਆਂ ਧੀਆਂ ਭੈਣਾਂ ਨੂੰ ਬਚਾਉਂਦੇ ਰਹੇ ਆ, ਸਾਡੀਆਂ ਆਪਦੀਆਂ ਹੀ ਰੁਲਦੀਆਂ ਫਿਰਦੀਆਂ ਧੀਆਂ ਭੈਣਾਂ। ਇਹ ਕਲਯੁਗ ਦਾ ਪੂਰਾ ਜ਼ੋਰ ਹੈ ਇਸ ਸਮੇਂ ਜੀ। ਸੋ ਇਹੀ ਕਹਿਣਾ ਚਾਹੁੰਦੇ ਆ, ਹੋਰ ਵੀ ਕਿਸੇ ਵੀਰ ਭੈਣ ਨੂੰ ਕੋਈ ਇਤਲਾਹ ਮਿਲਦੀ ਆ, ਕੋਈ ਇਹੋ ਜਿਹੀ ਬੱਚੀ ਕਿਸੇ ਦੇ ਸ਼ਿਕੰਜੇ ਦੇ ਵਿੱਚ ਹੈ, ਤੇ ਉਹ ਜਥੇਬੰਦੀਆਂ ਨਾਲ, ਆਪਦੇ ਨੇੜਲੀਆਂ ਨਾਲ ਜ਼ਰੂਰ ਸੰਪਰਕ ਕਰਿਓ, ਤਾਂ ਕਿ ਇਹੋ ਜਿਹੀਆਂ ਜਿਹੜੀਆਂ ਬੱਚੀਆਂ ਹਨ ਉਹ ਇਹਨਾਂ ਜ਼ਾਲਮਾਂ ਤੋਂ ਬਚ ਸਕਣ ਜੀ।
ਫਿਲਹਾਲ ਪੁਲਿਸ ਨੇ ਪੀੜਤਾ ਰਮਨਦੀਪ ਕੌਰ ਨੂੰ ਵੇਚਣ ਵਾਲੀ ਕੁੜੀ ਅਤੇ ਖਰੀਦਣ ਵਾਲੇ ਵਿਅਕਤੀ ਖਿਲਾਫ ਵੀ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਜੀ ਆਪਾਂ ਨੂੰ ਇੱਕ ਦਰਖਾਸਤ ਰਿਸੀਵ ਹੋਈ ਸੀਗੀ ਰਮਨਦੀਪ ਕੌਰ ਵੱਲੋਂ, ਅਤੇ ਉਹਨਾਂ ਦੀ ਦਰਖਾਸਤ ਸੀਗੀ ਕਿ ਉਹਨਾਂ ਨੂੰ ਦੋ ਤਿੰਨ ਥਾਵਾਂ 'ਤੇ ਖਰੀਦਿਆ ਵੇਚਿਆ ਗਿਆ, ਅਤੇ ਉਹ ਬਰਖਿਲਾਫ ਸੀਗੀ ਜੀ ਪਰਮਜੀਤ ਕੌਰ ਵਲੂਰ ਪਿੰਡ ਤੋਂ ਅਤੇ ਕਪਤਾਨ ਨੇ ਨਰਾਇਣਗੜ੍ਹ ਤੋਂ, ਅਤੇ ਇਹਨਾਂ ਦੇ ਚਚੇਰੇ ਭਰਾ ਸੀਗੇ ਜੀ, ਜਿੱਥੇ ਇਹਨਾਂ ਦੇ ਮਾਤਾ ਪਿਤਾ ਦੀ ਡੈਥ ਤੋਂ ਬਾਅਦ ਇਹ ਰਹਿੰਦੀ ਸੀ। ਉਸ ਤੋਂ ਬਾਅਦ ਇਹਨੂੰ ਇੱਕ ਕਿਸੇ ਲੇਡੀਜ਼ ਨਾਲ ਤੋਰ ਦਿੱਤਾ ਜਾਂਦਾ ਹੈ, ਜਿੱਥੇ ਉਹ ਲੇਡੀਜ਼ ਹੀ ਵਾਰ-ਵਾਰ ਅੱਗੇ ਇਹਨੂੰ ਵੇਚਦੀ ਹੈ, ਅਤੇ ਉਸ ਤੋਂ ਬਾਅਦ ਜਦੋਂ ਇੱਥੇ ਫਿਰੋਜ਼ਪੁਰ ਆ ਕੇ ਇਹ ਗੁਰਦੁਆਰਾ ਸਾਹਿਬ ਵਿੱਚ ਆਉਂਦੀ ਹੈ, ਅਤੇ ਇੱਥੋਂ ਦੇ ਪਾਠੀਆਂ ਨੇ ਜਦੋਂ ਇਹਨਾਂ ਨੂੰ ਵੇਖਿਆ ਅਤੇ ਉਹ ਆਪਣੇ ਥਾਣੇ ਕੁੱਲਗੜ੍ਹੀ ਵਿਖੇ ਫਿਰੋਜ਼ਪੁਰ ਲੈ ਕੇ ਆਏ, ਅਤੇ ਉਸ ਤੋਂ ਬਾਅਦ ਆਪਾਂ ਜੀ ਇਕਹੱਤਰ ਬਟਾ ਪੱਚੀ ਮੁਕੱਦਮਾ ਦਰਜ ਕੀਤਾ ਅੰਡਰ ਸੈਕਸ਼ਨ ਇੱਕ ਸੌ ਤਰਤਾਲੀ ਅਤੇ ਇੱਕ ਸੌ ਚੁਤਾਲੀ ਬੀ ਐਨ ਐਸ। ਇੱਕ ਜਿਹੜੀ ਗ੍ਰਿ ਪਰਮਜੀਤ ਕੌਰ ਮੁੱਖ ਆਰੋਪੀ ਹੈ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਬਾਕੀਆਂ ਦੀ ਤਫਤੀਸ਼ ਜਾਰੀ ਹੈ ਜੀ। ਬਾਕੀ ਤਫਤੀਸ਼ ਤੋਂ ਬਾਅਦ ਪਤਾ ਲੱਗੂਗਾ।
ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ ਦੀ ਰਿਪੋਰਟ।